ਆਪਾਂ ਪਹੁੰਚੇ ਹਾਂ ਜੀ ਅੱਜ ਧਨੌਲਾ ਪਸੂ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। YouTube channel ਆਪਣਾ ਜੀ Mr Dhaliwal ਛਿਹੱਤਰ, Mr Dhaliwal ਛਿਹੱਤਰ, ਇਹਨੂੰ ਬਾਈ ਸਬਸਕ੍ਰਾਈਬ ਕਰ ਦਿਓ। ਵੀਡੀਓ ਐਂਡ ਤੱਕ ਦੇਖਿਓ। ਧਨੌਲੇ ਦੀ ਮੰਡੀ ਆ, ਤੁਹਾਨੂੰ ਦਿਖਾਉਣੇ ਵੀ ਕਿੰਨੀ ਕੁ ਭਰੀ ਆ ਹਨਾ। ਤੇ ਦੇਖੋ ਬਾਈ ਵੀਡੀਓ ਨਾ, ਤਰੀਕ ਅੱਜ ਸਤਾਈ ਆ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਜੀ। ਤੇ ਮੰਡੀ ਤੁਹਾਨੂੰ ਦਿਖਾਉਣੇ ਹੈਗੇ। ਤੇ ਨੌ ਵੱਜ ਕੇ ਪੰਜਾਹ ਮਿੰਟ ਹੋ ਚੁੱਕੇ ਆ ਜੀ ਤੜਕੇ ਦੇ। ਤੇ ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰਨਾ ਬਾਈ। ਧਨੌਲਾ ਪਸ਼ੂ ਮੰਡੀ ਹੈ ਬਾਈ, ਤੁਹਾਨੂੰ ਦਿਖਾਉਣਾ ਵੀਡੀਓ। ਲਓ ਵੀ ਮਿੱਤਰੋ, ਮਾਰੋ ਨਿਗਾਹ ਮੰਡੀ ਦੇ ਵਿੱਚ। ਮੈਟ ਮੂਟ ਬਹੁਤ ਵਧੀਆ ਪਏ ਆ, ਮੱਝਾਂ ਹੀ ਮੱਝਾਂ ਖੜੀਆਂ ਨੇ। ਧਨੌਲਾ ਪਸ਼ੂ ਮੰਡੀ ਹੈ ਜੀ, ਮਾਰੋ ਨਿਗਾਹ ਬਾਈ। ਦਿਖਾ ਕੇ ਲਿਆਉਣਾ ਤੁਹਾਨੂੰ ਇੱਧਰ ਵੀਡੀਓ। ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧਨੌਲਾ ਪਸ਼ੂ ਮੰਡੀ ਹੈ ਜੀ। ਲਓ ਜੀ, ਧਨੌਲਾ ਪਸ਼ੂ ਮੰਡੀ। ਗਾਂ ਦਿਖਾਉਣਾ ਤੁਹਾਨੂੰ ਬਹੁਤ ਵਧੀਆ ਜੀ। ਗਾਂ ਦੇਖੋ ਕਿੰਨੀ ਵਧੀਆ ਜੀ, ਬਹੁਤ ਵਧੀਆ ਗਾਂ ਜੀ, ਪੂਰੀ ਚੋਟੀ ਦੀ। ਚੱਡਾ ਚੁੱਡਾ ਪੂਰਾ ਕਾਇਮ ਆ ਗਾਂ ਦਾ। ਧਨੌਲਾ ਮੰਡੀ ਹੈ। ਆਹ ਖੜੀ ਹੈ ਸਿੰਘ ਇੱਕ। ਕਿਹੜੇ ਪਿੰਡੋਂ ਬਾਈ ਗਾਂ ਇਹ?
ਮੰਡੇਰ ਖੁਰਦ ਤੋਂ ਜੀ।
ਮੰਡੇਰਾਂ ਤੋਂ ਗਾਂ ਬਾਈ। ਮਗਰ ਕੀ ਹੈ ਬਾਈ?
ਬੱਚਾ ਜੀ।
ਮਗਰ ਬੱਚਾ ਜੀ। ਗਾਂ ਬਹੁਤ ਵਧੀਆ। ਕਿਵੇਂ ਸੂਏ ਬਾਈ ਇਹ?
ਇਹ ਚੌਥੇ ਸੂਏ ਹੋਣੀ ਜੀ।
ਚੌਥੇ ਸੂਏ ਗਾਂ ਬਾਈ, ਠੀਕ ਹੈ। ਤੇ ਇਹਦਾ ਆਪਣਾ ਰੇਟ ਕੀ ਕਰਤਾ?
ਆਹ ਸੱਠ ਹਜ਼ਾਰ ਰੁਪਏ ਦਾ ਜੀ।
ਸੱਠ ਹਜ਼ਾਰ ਰੁਪਇਆ ਰੇਟ ਹੈ ਬਾਈ। ਤੇ ਕਿਹੜੀ ਗਾਂ ਵੱਜਦੀ ਹੈ ਇਹ?
ਇਹ ਜਰਸੀ ਕ੍ਰੋਸ ਹੈ ਜੀ।
ਜਰਸੀ। ਫੋਨ ਨੰਬਰ ਦੱਸਿਓ ਆਪਣਾ।
ਅਠੱਤਰ ਇੱਕ ਇਕਤਾਲੀ ਦਸ ਨੌ ਸੌ ਤਿੰਨ ਜੀ।
ਠੀਕ ਆ, ਉਹ ਵੀ ਆਪਣੇ ਕਾਲੀ ਵੀ।
ਹਾਂਜੀ।
ਲਓ ਵੀ ਇੱਕ ਕਾਲੀ ਗਾਂ ਬਾਈਆਂ ਕੋਲ ਆ। ਇਹ ਸੂਣ ਵਾਲੀ ਆ ਨਾ?
ਇਹ ਸੂਈ
ਅੱਛਾ, ਲਓ ਵੀ ਆ ਵੀ ਗਾਂ ਵਧੀਆ ਹੈਗੀ, ਪੂਰੀ ਵਧੀਆ ਦੇ ਸਕਦੇ ਹੋ। ਇਹਦਾ ਕੀ ਰੇਟ ਆ?
ਬਿਆਲੀ ਹਜ਼ਾਰ।
ਬਿਆਲੀ ਹਜ਼ਾਰ ਆ ਜੀ ਇਹਦਾ। ਪਿੰਡ ਮੰਡੇਰ ਹੈ ਨਾ?
ਹਾਂਜੀ।
ਪਿੰਡ ਮੰਡੇਰ ਆ ਬਈ, ਲੌਂਗੋਵਾਲ ਕੋਲੇ ਨਾ?
ਨਾ ਜੀ, ਦੂਸਰੇ ਮੰਡੇਰ ਨੇ, ਸੌ ਕਿਆ ਲਵੇ ਆ ਜਾਂਦੇ ਨੇ।
ਅੱਛਾ, ਸਾਹੋ ਕੋਲੇ, ਠੀਕ ਹੈ। ਸਾਹੋ ਵਾਲੇ ਮੰਡੇਰ ਆ ਬਈ। ਕਰੋ ਬਾਈ ਨਾਲ ਕਨੈਕਟ, ਫੋਨ ਤੁਹਾਨੂੰ ਦੱਸਤਾ, ਫੋਨ ਨੰਬਰ ਬੋਲਤਾ ਨਾ?
ਹਾਂਜੀ।
ਠੀਕ ਆ। ਗਾਂ ਵਧੀਆ ਆ ਖੜਿਆ ਬਾਈ, ਸਿਆਣ ਲਿਓ ਦਵਾ ਦਵਾ ਜੇ ਕਿਸੇ ਨੇ ਗਾਂ ਲੈਣੀ ਆ ਤਾਂ ਲਿਜਾ ਸਕਦੇ। ਮੰਡੀ ਵਧੀਆ ਭਰੀ ਆ ਬਾਈ। ਲਓ ਜੀ ਮਿੱਤਰੋ, ਦੇਖੋ ਮੰਡੀ ਦਾ ਦ੍ਰਿਸ਼। ਮੈਂ ਤੁਹਾਨੂੰ ਮੰਡੀ ਦਿਖਾਉਣਾ ਸਾਰੀ। ਮੰਡੀ ਦੇਖੋ ਜੀ, ਧਨੌਲਾ ਪਸ਼ੂ ਮੰਡੀ ਆ। ਆ ਜਾਓ ਬਾਈ ਕਰਾ ਦਵਾ ਦਵਾ। ਕਮੈਂਟ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਭਰਾ ਕਮੈਂਟ ਕਰਦੇ ਹੈਗੇ। ਦੇਖੋ ਲੱਗ ਚੁੱਕੀਆਂ ਬਾਈ ਸਟਾਲਾਂ ਮੰਡੀ ਦੇ ਵਿੱਚ। ਠੰਡੇ ਮਿੱਠੇ ਪਾਣੀ, ਨਿੰਬੂ ਵਾਲਾ ਪਾਣੀ। ਆ ਚਾਹ ਲਾਤੀ ਬਾਈ ਨੇ। ਕਿਉਂ ਕਿਵੇਂ ਆ? ਕਾਇਮ ਆ? ਜਮਾ ਓਕੇ ਆ। ਹਟ ਜਾ, ਵੀਡੀਓ ਵੀਡੀਓ ਬਣਾ ਲਈ, ਫਿਰ ਦੇਖਦੇ ਆ। ਲਓ ਬਾਈ, ਚਾਹ ਪਾਣੀ ਪੀਓ ਬਾਈ ਆ ਕੇ, ਬ੍ਰੈਡ ਖਾਓ ਕਰਾਂ ਬਾਈ ਤੋਂ। ਦੇਖੋ ਜੀ, ਤਾਜ਼ੇ ਤਾਜ਼ੇ ਬ੍ਰੈਡ ਹੈ। ਦੇਖੋ ਜੀ ਬ੍ਰੈਡ ਦੇਖੋ, ਬਹੁਤ ਸੋਹਣੇ ਬ੍ਰੈਡ ਪਾਏ ਆ ਬਾਈ। ਆਹ ਘਰ ਦਾ ਦੁੱਧ ਆ ਜੀ। ਵੀਡੀਓ ਕਰ ਦੋ ਸ਼ੇਅਰ ਦੱਬ ਕੇ ਤੇ ਦਿਖਾਉਣਾ ਤੁਹਾਨੂੰ ਵੀਡੀਓ ਬਾਈ। ਪਹਿਲਾਂ ਮੰਡੀ ਦੇ ਉੱਤੋਂ ਦੀ ਦਿੰਦੇ ਆ ਗੇੜਾ ਤੇ ਪਸ਼ੂ ਮੰਡੀ ਧਨੌਲਾ। ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ। ਵਧੀਆ ਵਧੀਆ ਗਾਈਆਂ ਪਹੁੰਚੀਆਂ ਮੰਡੀ ਦੇ ਵਿੱਚ, ਪਸ਼ੂ ਪਹੁੰਚਿਆ। ਦੇਖੋ ਜੀ ਗਾਂ ਬਹੁਤ ਸੋਹਣੀ। ਦੇਖੋ ਬਈ ਗਾਂ ਦੇਖੋ, ਹੋਰ ਘੈਂਟ। ਦੇਖੋ ਬਈ ਗਾਂ ਬਹੁਤ ਵਧੀਆ ਖੜੀ ਹੈ, ਪੂਰੀ ਟੌਪ ਕੁਆਲਿਟੀ ਦੀ ਅਮਰੀਕਨ ਗਾਂ। ਚੱਡਾ ਚੁੱਡਾ ਪੂਰਾ ਘੈਂਟ ਆ ਬਈ। ਆ ਜਾਓ ਕਰਾ ਦਵਾ ਦਵਾ। ਬਹੁਤ ਸੋਹਣੀ ਗਾਂ ਬਈ। ਉਹ ਬਾਈ ਦੀ ਗਾਂ ਗਈ। ਬਾਈ ਨੂੰ ਪੁੱਛਦੇ ਆਪਾਂ। ਮਾਰਦੀ ਤਾਂ ਨਹੀਂ? ਮਾਰਦੀ ਤਾਂ ਨਹੀਂ?
ਨਹੀਂ ਜੀ ਨਹੀਂ ਮਾਰ।
ਕਿਹੜਾ ਪਿੰਡ ਆ ਬਾਈ ਆਪਣਾ?
ਰਾਜੀ ਹੈ।
ਰਾਜੀਆ। ਲਓ ਵੀ ਰਾਜੀਆ ਪੰਧੇਰਾ ਬਾਈ ਦਾ ਪਿੰਡ। ਗਾਂ ਬਹੁਤ ਵਧੀਆ ਜੀ। ਰਾਠੀ ਆ ਨਾ ਬਾਈ ਇਹ?
ਯਾਰ ਐਂ ਤਾਂ ਸਾਨੂੰ ਪਤਾ ਨਹੀਂ ਲੱਗਦਾ ਕਿਹੜੀ ਦੀ ਹੈ ਯਾਰ।
ਰਾਠੀ ਜੀ ਲੱਗਦੀ ਹੈ, ਰਾਠੀ ਜੀ ਲੱਗਦੀ ਹੈ।
ਕੋਈ ਕੁਛ ਕਹਿ ਜਾਂਦਾ, ਕੋਈ ਕੁਛ ਕਹਿ ਜਾਂਦਾ, ਵੀ ਤੈਨੂੰ ਕਹਿ ਦਈਏ।
ਹਮਾ ਤਾਂ ਆਪਣੀ ਰੱਖਿਆ ਗਾਈਆਂ। ਉਹ ਮੂੰਹ ਜਾ ਉਹਦੇ ਪਰ ਲੱਗਦਾ ਸਿਰ ਜਾ। ਮਗਰ ਕੀ ਇਹਦੇ ਬਾਈ?
ਮਗਰ ਵੱਛੀ ਆ ਬਈ।
ਬਾਈ ਮਗਰ ਵੱਛੀ ਆ। ਆਪਣੀ ਘਰ ਦੀ ਆ ਬਾਈ?
ਹਾਂ ਹਾਂ।
ਘਰ ਦੀ ਗਾਂ ਵੀਰੇ। ਇਹ ਆਪਣਾ ਰੇਟ ਕੀ ਕਰਤਾ ਵੀਰੇ?
ਰੇਟ ਦਾ ਪਚਾਨਵੇਂ ਹਜ਼ਾਰ ਕਰਦੇ
ਪਚਾਨਵੇਂ ਹਜ਼ਾਰ। ਠੀਕ ਹੈ। ਲਓ ਵੀ ਰੇਟ ਪਚਾਨਵੇਂ ਹਜ਼ਾਰ ਆ। ਗਾਂ ਸੋਹਣੀ ਆ ਜੀ, ਨਿੱਗਰਾ ਗਾਂ, ਵਧੀਆ ਦੁੱਧ ਦੇਊਗੀ।
ਉਹਦੇ ਤੀਜੇ ਸੂਏ ਆ ਬਈ।
ਕਿੰਨੇ ਸੂਏ ਬਾਈ ਇਹ? ਤੀਜੇ ਸੂਏ ਗਾਂ ਜੀ।
ਵੀਹ ਲੀਟਰ ਦੁੱਧ ਆ ਬਈ।
ਵੀਹ ਲੀਟਰ ਬਾਈ ਕਹਿੰਦਾ ਦੁੱਧ ਆ ਜੀ। ਠੀਕ ਹੈ, ਪਿੰਡ ਰਾਜੀ ਹੈ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਗਾਂ ਬਹੁਤ ਸੋਹਣੀ ਆ ਬਾਈ, ਜੇ ਰੱਖਣੀ ਆ ਘਰੇ ਰੱਖ ਸਕਦੇ ਹੋ। ਵੀਹ ਲੀਟਰ ਦੁੱਧ ਹੈਗਾ। ਫੋਨ ਨੰਬਰ ਬੋਲੀ ਆਪਣਾ।
ਅਠਾਸੀ ਸੱਤ ਇੱਕੀ ਜ਼ੀਰੋ ਬਾਈ ਅਠਾਹਠ
ਠੀਕ ਆ। ਨਾਂ ਕੀ ਬਾਈ?
ਮੱਖਣਾ।
ਮੱਖਣ। ਲਓ ਵੀ ਮੱਖਣ ਤੋਂ ਬਾਈ ਤੋਂ ਗਾਂ ਖਰੀਦੋ ਸਿੱਧਾ ਕਨੈਕਟ ਕਰਕੇ। ਠੀਕ ਆ। ਗਾਂ ਬਹੁਤ ਵਧੀਆ, ਚੱਡਾ ਚੁੱਡਾ ਪੂਰਾ ਵਧੀਆ ਬਾਈ। ਦੇਖੋ ਘੈਂਟ ਆ ਗਾਂ ਪੂਰੀ। ਲਓ ਬਾਈ, ਇਹ ਆ ਬਾਈ ਗਾਂ। ਗਾਂ ਆ ਗਈ ਇੱਕ ਵੀ ਬਹੁਤ ਵਧੀਆ ਗਾਂ ਜੀ, ਦੇਖ ਸਕਦੇ ਹੋ, ਬਹੁਤ ਸਿਰੇ ਦੀ ਗਾਂ ਵੀ। ਲਓ ਜੀ ਮਿੱਤਰੋ, ਪੂਰੀ ਟੌਪ ਦੀ ਗਾਂ, ਵਧੀਆ ਬਾਈ ਜੀ। ਗਾਂ ਖੜੀ ਹੈ ਜੀ, ਹੈ ਹੀ ਵਧੀਆ, ਸਾਰੀਆਂ ਗਾਈਆਂ ਵਧੀਆ। ਲਓ ਜੀ, ਇੱਧਰ ਮੱਝ ਆ ਗਈ, ਮੱਝ ਵੀ ਬਹੁਤ ਸੋਹਣੀ ਆ। ਇੱਕ ਆਹ ਹੈਗੀ ਗਾਂ ਬਾਈ, ਆਹ ਵੀ ਪੂਰੀ ਟੌਪ ਦੀ ਹੈ, ਇਹ ਸਿੰਗਾਂ ਵਾਲੀ ਹੈ। ਲਓ ਜੀ, ਧਨੌਲਾ ਪਸ਼ੂ ਮੰਡੀ ਆ। ਗਾਈਆਂ ਗੁਈਆਂ ਪੂਰੇ ਟੌਪ ਦੀਆਂ। ਵੀਡੀਓ ਕਰ ਦਿਓ ਸ਼ੇਅਰ। ਲਓ ਜੀ, ਕਾਹ ਕੀ ਝੋਟੀ ਬਹੁਤ ਵਧੀਆ, ਝੋਟੀ ਦੇਖੋ ਕਿੰਨੀ ਸੋਹਣੀ ਹੈ, ਕਿਆ ਬਾਤ ਹੈ ਬਾਈ, ਪੂਰੀ ਸਿਰੇ ਦੀ ਝੋਟੀ ਹੈ, ਦੇਖ ਸਕਦੇ ਹੋ, ਪਹਿਲੇ ਸੂਏ ਆ। ਲਓ ਜੀ, ਲਓ ਵੀ ਮਿੱਤਰੋ, ਗਾਂ ਖੜੀ ਆ ਗਾਂ ਅਮਰੀਕਨ, ਬਹੁਤ ਸੋਹਣੀ ਬਈ, ਪੂਰੀ ਟੌਪ ਕੁਆਲਿਟੀ ਦੀ, ਚਿੱਟੀ ਚਿੱਟੀ ਪਈ ਆ ਗਾਂ, ਦੇਖੋ ਬਹੁਤ ਸੋਹਣੀ ਅਮਰੀਕਨ ਗਾਂ ਜੀ। ਚੱਡਾ ਚੁੱਡਾ ਦੇਖੋ, ਬਹੁਤ ਵਧੀਆ।
ਚਲੋ ਜੀ, ਚੱਲ ਕੋਈ ਨੀ, ਅੱਜ ਉਹ
ਲਓ ਜੀ, ਕਾਹ ਖੜੀ ਆ ਗਾਂ ਬਾਈ। ਗਾਈਆਂ ਬਹੁਤ ਆਈਆਂ ਜੀ ਮੰਡੀ ਚ ਅੱਜ,
ਰਾਜੀ ਵਾਲੇ।
ਪੂਰੀ ਵਧੀਆ, ਘੈਂਟ ਸਿਰਾ। ਲਓ ਜੀ, ਕਾਹ ਖੜੀ ਆ ਗਾਂ, ਇਹ ਪੂਰੀ ਵਧੀਆ। ਆਪਣੀ ਆ ਗਾਂ? ਆਪਣੀ ਆ ਗਾਂ, ਬਹੁਤ ਵਧੀਆ ਬਈ। ਦੇਖੋ ਅਮਰੀਕਨ ਗਾਂ, ਬਹੁਤ ਸੋਹਣੀ ਗਾਂ ਹੈਗੀ। ਕਿਹੜਾ ਪਿੰਡ ਆ ਹੈ ਵੀਰੇ? ਆਤਲਾ ਕਲਾਂ, ਆਤਰ ਸਿੰਘ ਵਾਲਾ, ਨੇੜੇ ਹੀ ਆਤਰ ਸਿੰਘ ਵਾਲਾ ਪਿੰਡ ਆ ਬਾਈ। ਗਾਂ ਬਹੁਤ ਵਧੀਆ। ਕਿੰਨਵੇਂ ਸੂਏ ਗਾਂ ਬਾਈ ਇਹ? ਤੀਜਾ। ਮਗਰ ਬੱਸੀ ਆ ਕਿ ਬੱਸਾ? ਮਗਰ ਬੱਸਾ। ਰੇਟ ਕੀ ਇਹਦਾ? ਰੇਟ ਕੀ ਆ? ਪੈਂਹਠ ਹਜ਼ਾਰ, ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਰੁਪਏ ਰੇਟ ਆ। ਫੋਨ ਨੰਬਰ ਤੁਸੀਂ? ਠੀਕ ਹੈ। ਇੱਥੇ ਨਾ ਵੀਡੀਓ ਬਣਾਉਣ ਨਹੀਂ ਦਿੰਦੇ, ਮੈਂ ਚੋਰੀ ਚਾਰੀ ਜਿਹੀ ਬਣਾ ਲੈਂਦਾ ਮਾੜੀ ਜੀ। ਇਹਨਾਂ ਨੂੰ ਐਂ ਭੈਣ ਵੀ ਬਾਹਰ ਨਾ ਕਿਤੇ ਮਾਰ ਪਏ ਕਿਤੇ, ਐਂ ਹੁੰਦਾ ਹੈਗਾ, ਤਾਂ ਕਰਕੇ ਮੈਂ ਕਿਹਾ ਚੱਲ ਫਾਇਦਾ ਹੋ ਜੂ ਕਿਸੇ ਦਾ ਕਿ ਨਹੀਂ। ਵੀਡੀਓ ਕਰ ਦੋ ਸ਼ੇਅਰ ਬਾਈ ਦੱਬ ਕੇ। ਬਦਲ ਗਿਆ ਹੁਣ ਠੇਕੇਦਾਰ, ਬਦਲ ਗਏ। ਵੀਡੀਓ ਕਰ ਦੋ ਸ਼ੇਅਰ ਦੱਬ ਕੇ। ਲਓ ਜੀ, ਬਹੁਤ ਟੌਪ ਟੌਪ ਦੀਆਂ ਮੱਝਾਂ ਗਾਈਆਂ ਧਨੌਲੇ ਦੀ ਮੰਡੀ ਤੇ ਪਹੁੰਚੇ ਆ ਜੀ। ਆਇਓ ਭਰਾਵੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਲਓ ਜੀ ਮਿੱਤਰੋ, ਲਓ ਵੀ ਮਿੱਤਰੋ, ਮੱਝਾਂ ਗਾਈਆਂ ਪੂਰੀਆਂ ਵਧੀਆ ਟੌਪ ਕੁਆਲਿਟੀ 'ਚ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਜੀ। ਦੇਖ ਸਕਦੇ ਹੋ ਬਾਈ ਵੀਡੀਓ। ਲਓ ਜੀ, ਗਾਈਆਂ ਹੈਗੀ ਬਹੁਤ ਵਧੀਆ ਇੱਧਰ। ਇੱਧਰ ਇੱਕ ਮੱਝ ਹੈਗੀ ਬਹੁਤ ਸੋਹਣੀ, ਇਹ ਵੀ ਦੇਖ ਸਕਦੇ ਹੋ। ਕਮੈਂਟ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬਾਈ ਕਮੈਂਟ ਕਰਦੇ ਆ। ਕਿਰਪਾ ਕਰੇ ਮਾਲਕ, ਸੁੱਖ ਸ਼ਾਂਤੀ ਬਖਸ਼ੇ। ਦੇਖ ਸਕਦੇ ਹੋ ਬਾਈ ਜੀ, ਕਮੈਂਟ ਪੜੂੰਗਾ ਮਗਰੋਂ, ਉਹ ਵੀ ਜੇ ਮੇਰੇ ਕੋਲ ਐਨਕ ਹੋਈ, ਜੇ ਭੁੱਲਿਆ ਤਾਂ ਕਹਿਣਗੇ ਘਰੇ। ਲਓ ਵੀ ਮਿੱਤਰੋ, ਧਨੌਲਾ ਮੰਡੀ ਆ, ਬਹੁਤ ਵਧੀਆ ਭਰੀ ਆ। ਗਾਈਆਂ ਬਹੁਤ ਘੈਂਟ ਘੈਂਟ ਵਧੀਆ ਵਧੀਆ ਆਈਆਂ, ਏਖੜ ਲੱਗੇ ਹੋਏ ਆ ਤੁਹਾਡੇ ਸਾਹਮਣੇ ਆ। ਲਓ ਜੀ, ਗਾਈਆਂ ਹੀ ਗਾਈਆਂ ਬਾਈ ਧਨੌਲੇ ਦੀ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ। ਆ ਜਾਓ ਵੀਰੋ, ਧਨੌਲੇ ਦੀ ਮੰਡੀ 'ਚ ਪਹੁੰਚੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆ ਗਏ ਦੋ ਗਾਈਆਂ, ਬਹੁਤ ਵਧੀਆ। ਕਿਹੜੇ ਪਿੰਡੋਂ ਇਹ ਗਾਈਆਂ ਬਈ? ਕਿਹੜਾ ਪਿੰਡ ਆ?
ਰਾਮਪੁਰਾ ਫੂਲ ਤੋਂ
ਰਾਮਪੁਰਾ ਫੂਲ ਤੋਂ ਬਾਈ, ਠੀਕ ਹੈ। ਤੇ ਕਾ ਗਾਈਆਂ ਬਾਈ?
ਇੱਕ ਗਾਂ ਲੈ ਕੇ ਆਏ ਆ।
ਇੱਕੋ ਹੀ ਆ। ਕਿੰਨਾ ਦੁੱਧ ਦਿੰਦੀ ਆ?
ਦੁੱਧ ਤੀਹ ਪਲੱਸ ਦੋ ਵੀਰੇ।
ਤੀਹ ਪਲੱਸ।
ਹਾਂ, ਤੀਹ ਦੀ ਗਾਰੰਟੀ ਦਿੰਨੇ ਆ ਕਿ ਸੂਪ ਹੀ ਜਦੋਂ ਬਣਾ ਵਾਲਾ ਬਿਆਨਾ ਕਰ ਜੇ ਚੋ ਕੇ ਦੇਵਾਂਗੇ।
ਠੀਕ ਹੈ। ਤੇ ਕਿਵੇਂ ਸੂਈ ਹੈਗੀ ਇਹ?
ਇਹ ਤੀਜੇ ਸੂਏ ਸੂ ਬਈ ਹੁਣ।
ਤੀਜੇ ਸੂਏ ਸੂਗੀ, ਠੀਕ ਹੈ ਬਾਈ। ਤੀਹ ਕਿਲੋ ਦੁੱਧ ਦੇਊਗੀ। ਫੋਨ ਨੰਬਰ ਬੋਲੀ।
ਫੋਨ ਨੰਬਰ ਨੱਬੇ ਚਾਰ ਸੌ ਸੋਲਾਂ ਸੋਲਾਂ ਇੱਕ ਸੌ ਅਠਵੰਜਾ।
ਨੌ ਕੀ ਆ?
ਨਾ ਹਰਦੀਪ ਵੀਰੇ।
ਹਰਦੀਪ। ਲਓ ਬਾਈ, ਹਰਦੀਪ ਤੋਂ ਗਾਂ ਖਰੀਦੋ ਬਾਈ ਤੋਂ, ਵਧੀਆ ਗਾਂ ਹੈਗੀ, ਬਹੁਤ ਸਿਰੇ ਦੀ,
ਵੀਰ ਗਾਂ ਬਹੁਤ ਚੰਗੀ ਆ।
ਪੂਰੀ ਟੌਪ ਦੀ ਆ। ਕਿਹੜੀ ਵੱਜਦੀ ਆ ਗਾਂ ਇਹ?
ਇਹ ਕ੍ਰੋਸ ਚ ਆ ਬਈ ਯਾਰ।
Cross jersey.
ਨਾ ਆਪਾਂ ਕਹਿ ਦੇ ਕਿ ਚੈੱਕ ਕਰਾਓ ਜਰਸੀ ਕਹਿ ਲਾ, ਕੁਛ ਮਰਜ਼ੀ ਕਹਿ ਲਾ, ਹੁਣ ਤੂੰ ਆਪਾਂ ਨੂੰ ਇੰਨਾ ਪਤਾ ਨਹੀਂ ਇਹ ਚੀਜ਼ ਦਾ।
ਅੱਛਾ, ਠੀਕ ਆ। ਬਹੁਤ ਸੋਹਣੀ ਗਾਂ ਬਾਈ। ਰੇਟ ਕੀ ਕਿਹਾ ਸੀ, ਕਿੰਨਾ ਕਰਿਆ ਸੀ ਬਾਈ?
ਇਹ ਇੱਕ ਪੰਜ ਵੀਰੇ।
ਇੱਕ ਲੱਖ ਪੰਜ ਹਜ਼ਾਰ ਰੁਪਏ ਰੇਟ ਹੈ ਜੀ। ਗਾਂ ਬਹੁਤ ਸੋਹਣੀ ਆ। ਆ ਜਾਓ ਮੰਡੀ ਦੇ ਵਿੱਚ।
ਤੀਹ ਦੀ ਗਾਰੰਟੀ ਦੇਵਾਂਗੇ ਆਪਾਂ, ਅਗਲਾ ਬਿਆਨਾ ਕਰ ਜੇ ਫਿਰ
ਠੀਕ ਹੈ, ਠੀਕ ਹੈ, ਠੀਕ ਹੈ। ਛੇ ਕੀ ਚੋ ਕੇ ਲੈ ਜੇ, ਦੋ ਵਾਰੀ ਚੋਲੇ ਚਾਹੇ। ਠੀਕ ਹੈ। ਖਾਸ ਰਾਮਪੁਰੇ, ਰਾਮਪੁਰਾ, ਠੀਕ ਹੈ। ਲਓ ਬਈ, ਖਾਸ ਰਾਮਪੁਰਾ ਪਿੰਡ ਹੈ ਜੀ। ਕਰ ਦਿਓ ਵੀਡੀਓ ਸ਼ੇਅਰ। ਬਹੁਤ ਗਾਹਕ ਆਏ ਹੋਏ ਆ ਜੀ। ਆਪਾਂ ਹੁਣ ਇੱਧਰ ਚੱਲਦੇ ਆਂ ਬਈ। ਲਓ ਜੀ, ਮੱਝਾਂ ਹਲੇ ਬਹੁਤ ਲਹੀ ਜਾਂਦੀਆਂ ਨੇ। ਲਓ ਜੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੇਖੋ ਜੀ ਮੰਡੀ ਦਾ ਦ੍ਰਿਸ਼। ਲਓ ਜੀ, ਸਾਨੂੰ ਦਿਖਾਉਣਾ ਮੰਡੀ। ਲਓ ਜੀ, ਟੌਪ ਦੀ ਮੰਡੀ ਹੈ, ਟੌਪਰ ਮੰਡੀ ਹੈ ਜੀ। ਲਓ ਜੀ ਮਿੱਤਰੋ, ਮੱਝਾਂ ਹੀ ਮੱਝਾਂ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ। ਆ ਜਾਓ ਮਿੱਤਰੋ, ਮਾਲ ਲਾਹੀ ਜਾਂਦੇ ਬਾਈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਉਣੇ ਹੈਗੇ, ਫੇਰ ਤੁਹਾਨੂੰ ਦਿਖਾਵਾਂਗੇ ਬਾਈ ਕਾਟੂ ਮਾਲ, ਉਧਰ ਚੱਲ ਕੇ ਕਾਟੂ ਮਾਲ ਦਿਖਾਵਾਂਗੇ। ਦੇਖੋ ਬਾਈ, ਬਹੁਤ ਵਧੀਆ ਮੱਝਾਂ ਨੇ ਮੰਡੀ 'ਚ ਪਹੁੰਚੀਆਂ। ਦੇਖੋ ਜੀ, ਲਓ ਜੀ, ਗਾਈਆਂ ਹੀ ਗਾਈਆਂ ਤੇ ਮੱਝਾਂ ਹੀ ਮੱਝਾਂ। ਕਰ ਦਿਓ ਵੀਡੀਓ ਸ਼ੇਅਰ। ਲਓ ਜੀ, ਦੱਬ ਕੇ ਉਹ ਚੋਟੀ ਦਾ ਮਾਲ ਆਇਆ ਜੀ ਮੰਡੀ ਦੇ ਵਿੱਚ। ਹੁਣ ਮੈਂ ਐਨਕ ਭਾਲਦਾ ਤੇ ਕਮੈਂਟ ਬਾਈਆਂ ਦੇ ਪੜ੍ਹਦਾ, ਠੀਕ ਹੈ ਜੀ। ਔਰ ਰੱਬ ਵਰਗੇ ਭਰਾਵਾਂ ਦੇ ਆਪਣਿਆਂ ਦੇ ਹਨਾ, ਜਿਹੜੇ ਆਪਣੀ ਵੀਡੀਓ ਦੇਖਦੇ ਆ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਬਾਬਾ ਨਾਨਕ। ਲਓ ਵੀ ਮਿੱਤਰੋ, ਹੁਣ ਪੜ੍ਹਦੇ ਆ ਬਾਈਆਂ ਦੇ ਕਮੈਂਟ। ਇਹ ਹੈਗਾ ਗਾ ਜੇਸੀ ਜੈਕਸਨ ਫੋਰ ਦਾ ਫੋਰ। ਠੀਕ ਹੈ ਬਾਈ। ਸਾਈਡ ਹੈ, ਸਾਈਡ ਨਹੀਂ, ਸਾਈਡ ਹੀ। ਕਿੱਥੇ ਮੰਡੀ? ਧਨੌਲਾ ਬਾਈ, ਧਨੌਲਾ। ਜੱਟ ਕਮੈਂਟ। ਠੀਕ ਹੈ ਬਾਈ ਜੀ। ਸਾਹੀਵਾਲ ਦਾ ਕੀ ਰੇਟ ਹੈ, ਸਾਨੂੰ ਦੱਸ ਦੇ ਬਾਈ। ਤੁਸੀਂ ਦੇਖਿਓ ਚੰਗਾ ਮੰਡੀ ਦੇ ਵਿੱਚ, ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ। ਤੇ Mr Dhaliwal ਛਿਹੱਤਰ। ਲਓ ਬਾਈ ਮਿੱਤਰੋ, ਇਹ ਸੀ ਧਨੌਲੇ ਦੀ ਮੰਡੀ ਸਤਾਈ ਤਰੀਕ ਵਾਲੀ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਬਾਈ। ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ। ਤੁਸੀਂ ਦੇਖ ਸਕਦੇ ਹੋ ਮੱਝਾਂ ਮੱਝਾਂ ਜਾਂਦੀਆਂ ਜੀ। ਤੇ ਅਗਲੀ ਵੀਡੀਓ 'ਚ ਫੇਰ ਮਿਲਾਂਗੇ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ। ਪਾਣੀ ਦਾ ਖਾਸ ਪ੍ਰਬੰਧ ਹੈ ਜੀ, ਪੂਰਾ ਐਨ ਘੈਂਟ, ਤੁਸੀਂ ਦੇਖ ਸਕਦੇ ਹੋ ਪਾਣੀ ਚੱਲੀ ਜਾਂਦਾ। ਚੰਗਾ ਬਾਈ, ਸਤਿ ਸ਼੍ਰੀ ਅਕਾਲ।